ਦੇ ਸਾਲਾ ਦੰਦ ਕੱਢਦਾ।
ਦੰਦ ਕੱਢਦਾ ਹਰਾ ਹੋ ਜਾਣਾ।
ਤੇ ਪਤਾ ਲੱਗ ਜੇ ਗੰਨਾ ਮਾੜਾ ਰਹੇਗਾ ਤੇਰੇ ਵਿੱਚ ਉੱਤੋਂ ਘੁੰਮਣਾ।
ਉਹ ਮਾੜਾ ਨਹੀਂ ਰਹਿੰਦਾ, ਉਹਦਾ ਫਿਰ ਬੀ ਦਾ ਕਸੂਰ ਆ ਬਈ।
ਤੈਨੂੰ ਦੱਸਤੀ ਗੱਲ। ਹਾਂ, ਇਹਦਾ ਕੋਈ ਕਸੂਰ ਨਹੀਂ।
ਹੈ ਬੀ ਦਾ ਕੋਈ ਕਸੂਰ ਨਹੀਂ ਜੇ ਡੂੰਗਾ ਲੱਗਿਆ ਹੋਇਆ।
ਹਾਂ,
ਉਸਤਾਦ ਉਸਤਾਦ ਇਹ ਹੁੰਦਾ। ਲਾ ਚਾਚੇ ਕਿੰਨਾ ਟਾਈਟ ਆ ਹੈ।
ਫਿਰ ਇਹੀ ਫਰਕ ਹੁੰਦਾ ਫਿਰ। ਤਾਂ ਉੱਥੇ ਨੂੰ ਦੇਖਿਆ ਵੀ ਖੇਤ ਸਾਲਾ ਸੜਿਆ ਕਰਦੇ ਇਹ ਚੱਕ ਨੂੰ ਬਾਹਰ ਨਾ ਹੁਣ ਜਿੱਥੇ ਆਇਆ
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਧਰ
ਕਿੱਦਾਂ ਪੱਥਰ ਪਿਆ
ਧਿਆਨ ਰੱਖੇਗਾ, ਦੇਖਤੇ ਰਹਿ।
ਉੱਥੇ ਨੂੰ ਸੜਕ 'ਤੇ ਨਾ ਆਇਆ ਦੇਖ ਲਾ, ਕਹਿੰਦਾ
ਇਹ ਚੇਲਾ
ਗਿਰ ਜੂਗੇ,
ਜੇਬ ਚ ਪਾ, ਜੇਬ ਚ ਪਾ,
ਚੱਕ ਲਾ, ਕਹਿੰਦਾ ਚੱਕ ਲਾ ਇਹਨੂੰ, ਗੇਜਾ ਪਾ ਇਹਨੂੰ, ਗੇਜਾ ਪਾ ਇਹਨੂੰ, ਪਾ ਪੈਂਟ ਦੀ ਗਏ ਇੱਥੇ ਇੱਥੇ ਪਾ ਇਹਨੂੰ ਪਾ।
ਜੇਬ 'ਚ ਨਹੀਂ ਪਾਣਾ ਹੈਗਾ ਚਿੱਟਾ ਪੱਥਰ ਆ। ਉਹ ਨਹੀਂ, ਇੱਥੇ ਨਹੀਂ ਪਾਣਾ, ਵੱਜੂਗਾ। ਉਹ ਟਰੈਕਟਰ ਦੇ ਉੱਪਰ ਟੰਗ ਦਿੰਦੇ ਸਿਆਣਾ ਪਰ
ਸਿਖਾ ਦੇ ਚਾਚੇ ਨੂੰ।
ਫਿਰ ਆਓ ਜੀ ਫਿਰ।
ਇਹਨੂੰ ਚਾ ਕੱਢ ਦੇ ਹਾਲੀ ਚਾਚੇ, ਐਨ ਸਿਆੜ ਸਿਊੜ ਕੱਢਣੇ ਸਿਖਾ ਦੇ।
ਇਹਨੂੰ ਇਹਨੂੰ
ਹਾਂ, ਜਾਂ ਲੋੜ ਆ ਆਪਣਾ ਫੋਨ ਮਾਰਿਆ ਜਦੇ ਬੰਦਾ ਹਾਜ਼ਰ।
ਠੀਕ ਹੈ, ਇੱਕ ਕੰਮ ਜੋਗਾ ਰੱਖ ਲਿਆ ਉਹਨੂੰ।
ਉਦਣ ਇਹਨੇ ਮੇਰੇ ਕੱਢੇ ਆ ਸਿਆੜ।
ਇੱਕ ਕੰਮ ਕਰੂਗਾ ਤੂੰ, ਸਾਰੇ ਕੰਮ ਸਿਖਾ ਦੂੰਗਾ। ਹੁਣ ਘੋੜਾ ਸਿਖਾਇਆ ਪਤਾ ਹੈਗਾ ਹਲੇ
ਲੈ ਆਹੀ ਤਾਂ ਚੀਜ਼ ਮਾਰ ਨਹੀਂ ਨਾ ਖਾਊਂਗਾ ਸਾਰੀ ਜ਼ਿੰਦਗੀ।
ਸਾਰਾ ਸਾਈਡ ਤਾਂ ਮੈਂ ਕੱਢੇ ਆਪ ਤਾਂ ਉੱਧਰ ਨੂੰ ਗਿਆ ਤਾਂ ਕੰਮ
ਇਹਦੇ।
ਗੰਨਾ ਤਾਂ ਮੈਂ ਬੀਜਿਆ ਸਾਰਾ।
ਹੋਰ ਨਹੀਂ ਜੇ ਡੂੰਗਾ ਲੱਗਿਆ ਹੋਇਆ ਇਹ ਡਰਾਈਵਰ ਦਾ ਵੀ ਕਸੂਰ ਹੁੰਦਾ।
ਹਾਂ,
ਆਪਾਂ ਨੇ ਬਈ ਇੱਕ ਬਰਾਬਰ ਰੱਖਿਆ,
ਉਹ ਦੇਖ ਲੈ ਕੱਦਾ ਡਰਾਈਵਰ ਆ ਉਹ।
ਹਾਂ
ਹੁਣ ਅਸੀਂ ਦੱਸਿਆ ਉਹਨੂੰ ਵੀ ਇੱਕ ਨਾ ਕੱਢ ਤੂੰ ਸਾਲਾ ਕਿਤੇ ਇੱਕ ਇੱਕ ਕਿੱਲੇ ਮੇ ਡਰਾਈਵਰ ਬਣ ਗਿਆ, ਇੱਕ ਕਿੱਲੇ ਮੇ ਡਰਾਈਵਰ ਬਣ ਗਿਆ।
ਦੇਖ ਆ ਗਿਆ ਲੋਟ ਹੈ। ਹਜੇ ਤਾਂ ਹੱਥ ਜਿਹੀ ਖੋਲਿਆ,
ਹੋਰ
ਹੱਥ ਹੀ ਖੋਲਿਆ ਹੀ ਅਜੇ ਤਾਂ।
ਅਜੇ ਨਹੀਂ ਡਰਾਈਵਰ ਬਣਿਆ।
ਅੱਛਾ
ਬਣਾਉਨੇ ਇਹਨੂੰ ਡਰਾਈਵਰ ਹੁਣ। ਐਨ ਇੱਕ ਇੱਕ ਬਰਾਬਰ ਆਉਣੇ ਚਾਚੇ ਸਿਆੜ।
ਠੀਕ ਆ ਹੁਣ ਉਹ ਬਰਾਬਰ ਆਉਂਦੇ
ਹਾਂ, ਤੇ ਪਹਿਲਾਂ ਪਤਾ ਕਿ ਟਾਇਰ ਡੂੰਗਾ ਹੁੰਦਾ ਤਾ ਤਾਂ ਉੱਚਾ ਹੁੰਦਾ ਤਾ।
ਉਹ ਉਹ ਆਏ ਹੋ ਜਾਂਦਾ, ਆਏ ਹੋ ਜਾਂਦਾ ਦੂਆ ਸਾਈਡ ਚੱਕ ਹੋ ਜਾਂਦੀ।
ਐ ਠੀਕ ਆ।
ਉਹ ਠੀਕ ਉਹ ਕਾਲੇ ਠੀਕ ਆ ਹੁਣ
ਹਾਂ ਓ ਓ ਇਹਦਾ ਚੇਲਾ ਦੇਖ ਲੈ ਵਰਖ ਕੇ ਜੇ ਚਾਹੀਦਾ।
ਇਹ ਬੈਠਾ ਵੀ ਅੰਦਰ ਬਾਹਰ ਇਹ ਸ਼ਾਮਾਂ ਨਹੀਂ ਬੈਠਣ ਦਿੱਤਾ। ਮੈਂ ਸ਼ਾਮਾਂ ਮੈਂ ਤਾਂ ਸ਼ਾਮਾਂ ਮੈਂ ਜੱਦੇ ਆ ਜਾ ਆ ਜਾ।
ਆ ਜਾ, ਹੱਥ ਤੇ ਮਾਰੀ ਜਾਂਦਾ।
ਹਾਂ
ਉਹ ਫੇ ਤੈਨੂੰ ਬੁਲਾਉਂਦੇ ਤਾਂ ਹੀ ਆ, ਸਿਆਣੇ ਬੰਦੇ ਨੂੰ ਤਾਂ ਲੋੜ ਹੀ ਰਹਿੰਦੀ ਆ। ਪਰ ਚਾਚੇ ਆਹ ਸਿਆੜ ਬਹੁਤ ਵਧੀਆ ਕੱਢਦੇ ਆ ਨਾ ਜੱਗੇ ਵਾਲੇ ਵਾਲਾ।
ਆ ਸਿਆੜ ਦਾ ਹੁਣ ਮੇਰੀ ਗੱਲ ਸੁਣ, ਉੱਥੇ ਜੇ ਟਾਇਰ ਟੇਢਾ ਹੁੰਦਾ ਜਦ ਦੂਏ ਮੈਂ ਛੱਡਦੇ ਆ, ਇਧਰਲਾ ਸਿਆੜੀ ਦਾ ਉੱਚਾ ਹੋ ਜਾਂਦਾ, ਖੇਤ ਤੇ ਕੋਈ ਕਸਰ ਨਹੀਂ ਹੈਗੀ।
ਨਹੀਂ ਉਹ ਵੀ ਆ, ਉਹ ਹਾਲਾਂ ਦਾ ਵੀ ਫਰਕ ਆ ਹੈ। ਖਤ ਹਾਂ ਖੇਚ ਹਾਂ, ਸਹੀ ਗੱਲ ਆ।
ਆਏ ਹੋ ਜਾਂਦਾ ਟਰੈਕਟਰ ਉਹਨੇ ਫਿਰ ਇੱਕ ਪਾਸਾ ਚੱਕੇ ਹੋਣਾ ਉਹਦਾ, ਹੁਣ ਸਿੱਧਾ ਜਾਂਦਾ ਤੇ ਬੱਲੇ, ਠੀਕ ਨਹੀਂ ਭਾਵੇਂ ਤਾਂ ਵਧੀਆ ਕੱਢਦਾ ਉਹ।
ਹਾਂ
ਆਪਾਂ ਤਾਂ ਹੀ ਤਾਂ ਚਾਚੇ ਦੇ ਚੇਲੇ ਬਣਨ ਲੱਗੇ ਆ।
ਘੋੜਿਆਂ ਵਾਲਾ
ਤੂੰ ਲੈ ਜਾ ਓਏ ਕੱਢੂਗਾ ਇਹਨੂੰ ਕਹਿ ਦੇ ਤੂੰ ਲੈ ਜਾ ਕੇ ਤੂੰ ਛੱਡਿਆ
ਚੱਲ ਮੈਂ ਹੀ ਮੈਂ ਹੀ ਛੱਡਿਆ ਉਹਨਾਂ ਨੇ ਕਿੱਥੇ ਜਾਣਾ ਕਿਹੜਾ।
ਮੋੜ ਮੋੜ ਲੂੰਗਾ ਉੱਧਰ ਪਤਾ ਨਾ ਛੱਡ ਲਈ।
ਉਹ ਨਹੀਂ ਛੱਡਦਾ ਹੈ।
ਅਠਾਰਾਂ ਫੁੱਟ ਆਇਆ, ਅਠਾਰਾਂ ਫੁੱਟ ਆਇਆ।
ਨਹੀਂ ਮੈਂ ਨਹੀਂ ਜਾਣਾ,
ਚੱਲ ਠੀਕ ਆ, ਪੁੱਛ ਲਾ ਉਹਨੂੰ।
ਜਵਾਬ ਦਿੰਦਾ ਉਹਨੂੰ। ਉਹਨੂੰ ਇਹ ਭੇਜਦਾ ਚਾਚੇ ਨੂੰ। ਕਿੱਥੇ ਨੂੰ? ਆਹੋ ਚੱਲ ਆ ਗਿਆ।
ਆਪਾਂ ਜਾਣ
ਸਤਿ ਸ੍ਰੀ ਅਕਾਲ ਜੀ।
ਥੱਕ ਗਏ ਜੀ, ਰਸ ਰੁਸ ਪੀ ਕੇ ਪੈ ਗਏ ਵਿਹਲੇ ਹੋ ਕੇ।
ਥੱਕੇ,
ਥੱਕ ਗਏ, ਥੱਕ ਗਏ, ਲਿਟਣੀ ਆ ਗਈ, ਲਿਟਣੀ ਆ ਗਈ ਹੁਣ।
ਅੱਧੇ ਬੰਦੇ ਚੱਲੇ ਆ,
ਲੈਣੀ ਆ ਗਈ।
ਅੱਧੇ ਬੰਦੇ ਫਰੈਸ਼ ਹੋਣ ਚੱਲੇ ਆ
ਸਤਿ ਸ੍ਰੀ ਅਕਾਲ ਜੀ। ਹੈਂ?
ਉਧਰ ਦਾ।
ਟਿੱਪਰ ਉਛਾਲਾ ਮਾਰਦਾ
ਨਾ ਨਾ, ਇਸੇ ਟਿੱਪਰਾਂ ਨੇ ਗਜਾਲੇ ਮਾਰਨੇ ਆ।
ਇੱਥੇ ਤਾਂ ਜਿੰਨਾ ਮਰਜ਼ੀ ਚੜਾਵਾ ਚੜਾ ਦੋ, ਸਭ ਕੁ ਹਜਮ ਹੈ।
ਅੱਧੇ ਤੋਂ ਵੱਧ ਸਾਰੇ ਵਲੋਗਰ ਪੁੱਜੇ ਹੋਏ ਅੱਜ
ਜੈਕ ਵਾਲੇ ਟਿੱਪਰ ਇੱਥੇ ਇੱਥੇ
ਪਤਾ ਨਹੀਂ
ਮੀਟਿੰਗ ਵਾਲੇ।
ਤਾਰਨੇ ਪੈਂਦੇ।
ਪਤਾ ਨਹੀਂ ਕਿਆ ਕਿਸਮ ਦੇ ਠੰਡੇ ਪੀਲੇ ਸਵੇਰ ਦੇ।
ਅੱਜ ਆ ਚੜਦਾ
ਜਿਹੜਾ ਦੱਕਣ ਆ ਨਾ।
ਬੋਲ ਬੋਤਲਾਂ ਮੰਗਾਈ ਜਾਂਦੇ ਆ।
ਤੈਂ ਕਿਆ ਬੁਲਾਉਣਾ? ਤੈਂ ਤੂੰ ਦੱਸ ਕਿਆ ਬੁਲਾਉਣਾ ਹੁਣ?
ਭਾਈ ਮੈਂ ਤਾਂ ਬਣੇ ਹੱਥ
ਲੱਗਾ ਤਾਂ ਮੈਂ ਦੋ ਇਹਦਾ ਦੋ ਵਾਰੀ ਹੋਇਆ ਤੂੰ ਸਾਡੇ ਕੋਲ।
ਹਾਂ,
ਹਾਂ
ਫੇਰ ਕਿੰਨੇ ਫੜੂਗਾ ਤੁਹਾਨੂੰ?
ਹਾਂ, ਲੈ ਦੇਖ ਲੈ
ਫਿਰ ਕਿੰਨੇ ਤੁਸੀਂ ਥ੍ਰੈਚਰ ਲੈ ਕੇ ਆਵਾਂ, ਫਿਰ ਫੜੂਗਾ ਤੁਹਾਨੂੰ।
ਟਰੈਕਟਰ
ਥ੍ਰੈਚਰ
ਚਾਚੇ,
ਕਰਸ਼ਰ ਵਾਲਾ ਕਰ ਤਰਈ।
ਥ੍ਰੈਚਰ ਹੈ।
ਮਰਜ਼ੀ ਹੈ ਤੇਰੀ, ਮਰਜ਼ੀ ਹੈ ਤੇਰੀ, ਮਰਜ਼ੀ ਹੈ ਤੇਰੀ ਮਰਜ਼ੀ।
ਓ ਚਾਚੇ, ਉਹ ਮੁੰਡਾ ਵੀਡੀਓ ਬਣਾਉਂਦਾ ਇੱਧਰ, ਖੜ ਜਾ ਦੋ ਦਿਖਾਇਆ ਉਧਰ ਵੀ ਹੋ ਕੇ ਕਰਦਾ, ਉਹਨੂੰ ਵੀ ਦੇਖਣਾ ਸਾਲਾ ਬੰਨ ਕੇ
ਆਹ ਦਿਖਾ ਦੇ।
ਕਹਿੰਦਾ ਕਹਿੰਦਾ ਗੱਡੀ
ਵਿਖਾ।
ਭਾਈ ਚਾਚਾ ਪੀਪਾ, ਚਾਚਾ ਢੋਲ ਵਜਾਉਣ ਲੱਗਾ।
ਉਹ ਕਣਕ ਦਾ ਸੀਜ਼ਨ ਆ ਗਿਆ।
ਪਹਿਲਾਂ ਮਿਸਤਰੀ ਦੀ ਲੈ ਕੇ ਜਾ ਵੀ ਇੱਧਰ ਮਿਸਤਰੀ ਵੀ ਕੋਈ ਕਰਦਾ ਕੰਮ,
ਹਾਂ, ਕਿਆ ਕਰਨ ਲੱਗਾ ਏ ਬਾਬੇ?
ਮਿਸਤਰੀ ਦਾ ਕੰਮ ਨਹੀਂ ਚੱਲਦਾ ਬਸ।
ਹਾਂ ਹਾਂ ਹਾਂ।
ਕੈਮਰੇ ਤੇ ਤਾਂ ਰਹਿਣ ਦੇ ਕੋਲ ਤਾਂ ਆ ਕਾਕਾ ਤਾਂ ਬੋਲੂਗਾ, ਤੂੰ ਕੈਮਰੇ 'ਚ ਬੋਲ, ਜਿਹੜੀ ਗੱਲ ਬੋਲਣੀ ਕਹਿੰਦਾ ਇੱਕ ਨਹੀਂ
ਭਾਈ ਕਰੀ ਬੋਲ ਦੇਣਾ
ਕਿਆ ਦੱਸ ਗਿਆ, ਕਹਿੰਦੇ ਖੋਸ ਦੇ ਲੈ ਕਹਿੰਦਾ।
ਬੋਲ ਦੇਣਾ।
ਬਈ ਆਪਾਂ ਨੇ ਥ੍ਰੈਚਰ ਥਰੂ ਤੇ ਚਲਾਣਾ ਨਹੀਂ, ਕਣਕ ਦਾ ਆਪਣਾ ਕਪੈਨ ਤੇ ਬਣਾ ਦੇ।
ਹਾਂ,
ਤੂੰ ਮੇਰੀ ਗੱਲ ਦੱਸ, ਮਸ਼ੀਨ ਮਸ਼ੂਨ ਵਾਲੀ ਕਾਹ ਵਾਲੀ ਹੋਣੀ ਆ ਦੂਈ ਬੋਰ ਵਾਲੀ?
ਕਿਹੜੀ ਹੋਰ ਵਾਲੀ ਬੇਲੀ ਰੋਕ ਮੰਗਾ ਦਿੰਦੇ ਆ
ਬਸ ਬੋਰ ਮੈਂ ਜਾਣਾ ਇੱਧਰ ਨੂੰ, ਮੰਡ ਨੂੰ ਜਾਣਾ, ਫਿਰ ਬੋਰ ਕਰਨੇ ਦੋ ਦਿਨ, ਹੋਰ ਕਿਆ।
ਤੁਹਾਡੇ।
ਉਧਰ ਆ ਮਸ਼ੀਨ, ਉਧਰ ਹੀ ਹੁੰਦੀ।
ਨਹੀਂ ਜਵਾਬ ਆਈ ਦੇ ਦਿਓ ਸਾਈ
ਬਸ ਠੀਕ ਆ, ਹੁਣ ਤੈਨੂੰ ਮੈਂ ਥਾਈ ਦੇ ਦੇਣੀ ਹੁਣ। ਮੇਰੇ ਗੱਲ ਜਵਾਬ ਦੇ, ਮੈਂ ਠੀਕ ਰਿਹਾ ਜੇ।
ਹਾਂ
ਨਾ ਠੀਕ ਹੈ।
ਜਵਾਬ ਆਈ ਕੋਈ
ਹਾਂ,
ਤੇ ਦੰਦ ਕੱਢਦਾ ਤਾ।
ਦੰਦ
ਦੰਦ ਕਰਦਾ ਹਰਾਮ ਜਿਆਦਾ।
ਪੁੱਛ ਲਈ ਆਪਣੇ ਬੜੇ ਨੂੰ।
ਇੱਕ ਦੇ ਨਾਲ ਇੱਕ ਫ੍ਰੀ।
ਹਾਂ,
ਹਾਂ, ਇੱਕ ਬੋਰ ਇੱਕ ਫਰੀ ਆ। ਉਹ ਠੀਕ ਆ, ਠੀਕ ਆ, ਉਹਨੇ ਕਿਹਾ ਹੈ ਜੇ ਤੇਰੇ ਬੁੜੇ ਨੇ ਰੌਲਾ ਪਾਇਆ ਫਿਰ ਤੈਨੂੰ ਫੜਨਾ ਜਾਂਦੀ।
ਦੇਖ ਲੈ,
ਪੈਸੇ ਦੁੱਗਣੇ,
ਪੈਸੇ ਦੁੱਗਣੇ ਕਾ ਜਿਹੜਾ,
ਕਿੱਥੋਂ ਲੱਗਣਾ
ਪੈਸੇ ਦੁੱਗਣੇ।
ਹਾਂ ਜਿਹੜਾ ਕਿ ਪਹਿਲਾ ਬੋਰ ਕਰਦਾ ਉਹਦਾ ਪੈਸੇ ਦੁੱਗਣੇ ਲੱਗਣੇ ਪਰ।
ਆਦ ਕਰ ਹੁਣ।
ਨਹੀਂ, ਇੱਕ ਬੋਰ ਮਾਰ ਤਿੰਨ ਤਿੰਨ ਚਾਰ ਬੋਰ ਤਾਂ ਕੱਢ ਰਹੇ ਨੇ ਭਾਈ ਅਸੀਂ।
ਹਾਂ
ਇੱਕ ਦਾ ਤਾਂ ਇੱਕ ਫ੍ਰੀ ਗਿਆ ਮੈਂ
ਹਾਂ
ਇੱਕ ਨਾ ਇੱਕ ਫਰੀ ਆ ਬਸ, ਇੱਕ ਨਾ ਇੱਕ ਫਰੀ ਆ, ਠੀਕ ਆ ਹੁਣ।
ਆ ਫਿਰ ਦੁੱਗਣੇ ਵੀ ਤਾਂ ਕਿਹਾ ਫਿਰ ਮੈਂ
ਕਹ ਲੇਬਰ ਵਾਲਾ ਜਿਹੜਾ ਬੰਦਾ ਕਹ ਮੇਰੇ ਕੋਲ ਆਉਂਦਾ ਦੋ ਹਜ਼ਾਰ ਰੁਪਏ ਦਿਹਾੜੀ ਲੈਂਦਾ ਉਹ।
ਤਿੰਨ ਚਾਰ ਹਜ਼ਾਰ ਹੀ ਲਾ ਲਓ ਚਾਹੇ।
ਉਹ ਨਹੀਂ, ਇੱਕ ਗੱਲ ਹੈਗੀ, ਇਹ ਖੁਸ਼ ਰਹਿੰਦਾ ਚੌਵੀ ਘੰਟੇ, ਹੋਰ ਗੱਲਾਂ ਦੀਆਂ ਗੱਲਾਂ, ਮਸਤ ਮੌਲਾ ਬੰਦਾ।
ਇਹ ਨਾ ਨਾ ਠੀਕ ਹੈ।
ਰੋ ਕੇ ਬੰਦਾ ਤਾਂ ਮਰਦਾ ਹੀ ਹੈ, ਸਾਰੀ ਉਮਰ ਰੋਂਦਾ ਹੀ ਹੈ।
ਹੈ ਨਾ ਨਾ ਠੀਕ ਹੈ।
ਹਾਂ ਖੁਸ਼ ਰਹੋ ਸਾਲਾ, ਚੱਲ ਜਾਣਾ ਇੱਥੇ ਤੇ। ਹਾਂ
ਕਹਿੰਦਾ ਦੇਖੀ ਦੇਖੋ ਬੰਦੇ ਮਾਰ ਦਿੰਦੇ ਨਾਲ ਦੰਦ ਕੱਢਦਾ ਕਹਿੰਦਾ।
ਉਹ ਆਇਆ ਤਾਂ ਉਧਰ ਇੱਥੇ ਭੋਲ ਆਇਆ ਤਾਂ ਬਾਬਾ ਉਹ ਕੋਹਾ ਤੇ ਉਹਦੇ ਬਾਬੇ ਇੱਕ ਲੱਗ ਸੀ।
ਦੇਖ ਦੇਖ ਦੇਖ
ਉਹ ਇਹ ਪਤਾ ਇਹ ਮਿਲਦਾ ਰਹਿੰਦਾ ਨਾ ਜਿੱਥੇ ਘੋੜੇ ਭਰਦੇ ਹਰੇਕ ਜਗ੍ਹਾ, ਤਾਂ ਇਹਦੇ ਯਾਦ ਆਈ ਜਾਂਦਾ, ਫਿਰ ਰੀਲ ਲਾ ਦਿੰਦੇ ਅਗਲੇ ਉਹ।
ਹਾਂ
ਨਾ ਮੈਂ ਉਹ ਵੀ ਕਹਿੰਦਾ ਇਹਨੂੰ ਵੀ ਗੜਵਾਨੇ ਬਣ ਜਵੇ ਘੋੜੇ ਭਜਾਉਣਾ, ਭਜਾ ਕੜਕਾ ਕਹਿੰਦੇ ਹੁੰਦੇ ਉਹਨੂੰ ਧੜਾਕਾ।
ਹੂੰ, ਸਵਾਰ
ਵਧੀਆ ਵਧੀਆ, ਉਹ ਵੀ ਠੀਕ ਹੈ, ਪਰ ਹੈ ਰਿਸਕ ਵਾਲਾ ਕੰਮ ਬਾਈ ਉਹ।
ਆਪਾਂ ਨਾ ਕਰਿਆ ਕਰ ਹੋਣਾ ਵੀ ਕੰਮ ਅੱਜ ਵੀ ਮੈਨੂੰ ਗੇੜਾ ਕੱਢ ਕੇ ਦੇਖਿਆ।
ਪੰਜ ਸੌ ਤਿੰਨ ਸੌ ਉਹ ਕਹਿੰਦਾ ਦੋ ਨਾ ਗਿਰਨਾ ਇਹ ਬਥੇਰਾ ਫਰਤੀਲਾ ਸਾਲਾ ਇਹ।
ਬਹੁਤ ਬੁਰਾ ਖੇਡਦਾ ਘੋੜਾ।
ਮੈਂ ਨਹੀਂ ਗਿਰਦਾ, ਆਹੀ ਗਿਰਿਆ
ਇਹਦੇ ਬਾਰੇ ਸਮਾਂ ਤੇ ਨਾ ਠਾ ਵਜੇ ਨਾ ਬੁਜਨੇ ਚ ਪਾਈਆ ਦਾ।
ਆਹੀ ਗਿਰਿਆ ਦਾ ਜਦ ਸਾ- ਮਿੰਟ ਮੈਨੂੰ ਗੇੜਾ ਦੇ ਗਿਆ ਦਾ ਇੱਕ ਸਕਿੰਟ ਦੇ ਵਿੱਚ ਹੀਰਾ।
ਹਾਂ, ਤੂੰ ਦੇ ਗਿਆ ਇਹਦਾ
ਇੱਕ ਸਕਿੰਟ ਵਿੱਚ।
ਇੱਕ ਸਕਿੰਟ ਚ ਗੇੜਾ।
ਹਾਂ,
ਬਸ ਕਰ ਹੁਣ ਇੱਕ ਮਿੰਟ ਚ ਗਿਆ ਖੜਿਆ।
ਉਹ ਸਾਲਾ ਗੱਲ ਕਹਿੰਦੇ ਕਹਿੰਦੇ ਸਕਿੰਟ ਹੋ ਜਾਂਦੀ ਹੈ।
ਮਿੰਟ ਮਿੰਟ ਲਾ ਸਕਿੰਟਾਂ ਦੇ ਵਿੱਚ ਭੱਜਦੇ ਘੋੜੇ ਤਾਂ ਉੱਥੇ ਉੱਥੇ ਭੱਜ।
ਉੱਤੇ ਭੱਜਦੇ ਆ, ਇੱਥੇ ਤਾਂ ਨਹੀਂ ਭੱਜ।
ਉਰੇ ਤਾਂ ਨਹੀਂ ਪਰ ਪਿੰਡ ਪਿੰਡ ਤੋੜ ਕੇ ਦਿੱਤਾ।
ਨਾ ਉਹ ਤਾਂ ਮੈਂ ਕਹਿੰਦਾ ਤੀਹ ਘੰਟੇ ਮੁੜਿਆ ਪਿੰਡ, ਪਰ ਇੰਨੀ ਤੇਜ਼ ਤਾਂ ਨਾਨੂੰ ਅਸੀਂ ਮੋਟਰਸਾਈਕਲ ਚੱਕ ਕੇ ਇੱਧਰ ਨੂੰ ਹੀ ਮੁੜੇ ਸਾਨੂੰ ਉੱਥੇ ਘਰਾਂ ਦੇ ਲੈ।
ਮੈਂ ਤੇਰੇ ਇੰਨਾ ਸਕੂਟਰੀਆਂ ਰੋਕ ਕੇ ਸਾਈਡਾਂ ਪਰ ਲਾ ਲਈਆਂ ਉਹਨਾਂ ਨੇ ਵੀ ਲੱਤਾਂ ਨਾ ਤੋੜ ਦੇ।
ਅੱਛਾ,
ਤੁਸੀਂ ਤੋੜੂਗੇ ਜਿਹੜਾ ਤੁਸੀਂ ਸਕਿੰਟਾਂ ਚ ਨਠਾਉਂਦੇ ਹੋ ਉਹਨੂੰ ਉਰੇ। ਪੱਕੇ ਪਰ ਨਹੀਂ ਭਜਾਈਦਾ ਹੁੰਦਾ ਘੋੜਾ ਕਦੇ ਵੀ, ਕੱਚੇ 'ਚ ਭਜਾਈਦਾ ਹੁੰਦਾ।
ਉਹ ਇਹ ਤਾਂ ਕੱਚੇ ਵਾਲੇ ਗਏ ਤੇ
ਹਾਂ
ਨੱਠ ਗਿਆ ਮੰਨੂ ਗੇਰ ਤਾਂ ਉਹਨੇ।
ਇਹਦੀ ਨਾੜ ਕਹਿੰਦਾ ਮੇਰੀ ਨਾੜ ਚੜ ਗਈ, ਨਾੜ ਚੜ ਗਈ, ਸਾਈਡ ਪਰ ਨੂੰ ਗਿਰ ਗਿਆ, ਘੋੜਾ ਛੱਡ।
ਘੋੜਾ ਛੱਡਤਾ, ਘੋੜਾ ਛੱਡਤਾ।
ਅੱਛਾ ਘੋੜਾ ਛੱਡਤਾ।
ਅਸੀਂ ਹਜੇ ਆ ਬਾਹਰ ਦੀ ਦੁਕਾਨ ਤੱਕ ਹਜੇ ਮੋਟਰਸਾਈਕਲ ਚੱਕਿਆ ਹੀ ਤਾਂ ਫੜਾ ਕੇ ਇੱਧਰ ਮੋੜੀ ਦਾ ਵੀ ਅਜੇ ਉਧਰ ਨੂੰ ਆ ਗਿਆ, ਆ ਕੇ ਆਪਣਾ ਉੱਥੇ ਪੇਪਰ ਉਹ ਖੜ ਗਿਆ ਇਹਨਾਂ ਦੇ ਦਵਾਈ ਦੇ
ਹਾਂ, ਨਾ ਇੰਨਾ ਤਾਂ ਪਤਾ ਸਾਲੇ ਨੂੰ ਵੀ ਘਰ ਕਿੱਥੇ ਆ ਮੇਰਾ।
ਘੋੜਾ ਦੌੜ ਗਿਆ। ਪਤਾ ਤਾਂ ਪਤਾ ਤਾਂ ਹੁੰਦਾ ਹੀ ਹੈ ਵੀ ਜਾਨਵਰ ਨੂੰ।
ਨਾ ਮੈਂ ਤਾਂ ਇੱਕ ਵਾਰ ਨਾ ਟਕੋਰਾਂ ਚੱਲ ਗਏ ਸੀ ਬੌਲਦ ਭਜਾਉਣ ਭਾਈ। ਹੈਂ, ਚੱਲ ਬੌਲਦ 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 ਦਾ ਚੱਲ ਹੁਣ ਬੰਦਿਆਂ ਦਾ ਕਿਆ ਨਾਂ ਲੈਣਾ ਵੀ ਕੌਣ ਤਾਂ ਕੌਣ ਨਹੀਂ।
ਹੂੰ
ਮੈਂ ਮੇਜਰ, ਪ੍ਰਿਤਪਾਲ, ਜਸਵੀਰ ਸਾਰੇ ਗਏ ਹੋਏ ਟਰਾਲੇ 'ਚ ਲੱਦ ਕੇ।
ਹੂੰ ਹੂੰ
ਉਹਦੀ ਜੋੜੀ ਬਣਾਈ ਵੀ ਇੱਕ ਭੋਜੇ ਮਾਜਰੇ ਦਾ ਬੌਲਦ ਦਾ।
ਹੂੰ
ਚੱਲ ਗਏ ਜੀ ਉੱਥੇ ਜਾਂਦੀ ਸਾਰ ਉੱਥੇ ਭਾਈ ਹਾਲਾਤ ਜੇ ਅਸੀਂ ਦੇਖੇ ਹੈਂ ਵੀ ਲੋਕ ਕਰਦੇ ਕਿਆ ਭਾਈ।
ਹੂੰ
ਉਹਨੂੰ ਕਿ ਕਿਸੇ ਨੇ ਸਲਾਹ ਦੇਤੀ ਬੰਦੇ ਨੂੰ ਸਾਡੇ ਨੂੰ ਇਹ ਵੀ ਇਹਨੂੰ ਵਧੀਆ ਦਾਰੂ ਦਾ ਪਿਲਾ ਦਿਓ ਇੱਕ ਘੋੜੇ ਨੂੰ, ਨਹੀਂ ਸੌਰੀ ਬੌਲਦ ਨੂੰ।
ਹੂੰ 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 ਹੂੰ
ਭਾਈ ਕਿਆ ਕਰਿਆ ਜੀ ਉਹਨਾਂ ਨੇ, ਦਾਰੂ ਦੀ ਇੱਕ ਅਧੀਆ ਜਿਹਾ ਲਿਆਉਂਦਾ ਬੌਲਦ ਦੇ ਨਾਲ ਭਾਈ ਸਾਲੇ ਦੇ ਹਲਕ 'ਚ ਧੱਕਤਾ।
ਹੂੰ
ਬੌਲਦ ਨੂੰ ਪਹਿਲੀ ਵਾਰ ਇਹੋ ਜਿਹਾ ਕੰਮ ਕਰਿਆ ਭਾਈ।
ਹੂੰ
ਜਾਂ ਬੌਲਦ ਨੂੰ ਲੈ ਕੇ ਗਏ ਤਾਂਗੀ ਕੋਲ, ਉੱਥੇ ਤੇ ਤਾਂਗੀ ਵੀ ਪਹਿਲੀ ਵਾਰ ਮੰਗੀ ਕਿ ਜੋੜਾ ਤਾਂ ਬਣਾਇਆ ਪਤਾ ਕਿਸੇ ਦੇ ਬੌਲਦ ਨਾਲ ਬੌਲਦ ਜੋੜਿਆ ਪਤਾ।
ਹੂੰ
ਅਜੇ ਬੌਲਦ ਲਈਓ ਜਾਂਦੇ ਤੇ ਮੇਜਰ ਨੇ ਫੜਾਵਾ ਬੌਲਦ, ਮੇਜਰ ਨੂੰ ਪਾ ਲਿਆ ਘੜੀਸਾ ਬੌਲਦ ਨੇ।
ਹਾਂ
ਭਾਈ ਬੌਲਦ ਨੇ ਛੁੱਟ ਗਿਆ ਉੱਥੇ, ਛੁੱਟਿਆ ਬੌਲਦ ਉੱਥੇ ਜਾ ਕੇ ਜਦ ਰੌਲਾ ਜਿਹਾ ਪਿਆ ਵੀ ਬੌਲਦ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਫੇਰ
ਚੱਲ ਬੰਦੇ ਸਾਲੇ ਤਕੜੇ ਤੇ ਤਕੜੇ ਪਏ ਆ।
ਹੂੰ
ਇੱਕ ਬੰਦਾ ਕਹਿੰਦਾ ਐਂ ਕਰੋ ਵੀ ਮੇਰੇ ਨਾਲ ਬੌਲਦ ਦਾ ਸੌਦਾ ਕਰ ਲਓ ਜਿਹੜਾ ਛੁੱਟਿਆ ਤਾਂ ਉੱਥੇ, ਵੀ ਮੈਂ ਮੈਂ ਆਪੇ ਫੜਾ ਨਾ ਫੜਾ ਮੇਰੀ ਜ਼ਿੰਮੇਵਾਰੀ ਹੈ।
ਹੂੰ ਹੂੰ
ਚੱਲ ਅਸੀਂ ਵੀ ਸਾਰੇ ਭਾਰੀ ਹੋ ਗਏ, ਅਸੀਂ ਨਹੀਂ ਵੇਚਣਾ, ਫਲਾਣਾ ਨਹੀਂ ਕਰਨਾ ਟਮਾਣਾ। ਉਹਨੇ ਕਿਆ ਕਰਿਆ ਸਾਲੇ ਨੇ ਫੜਿਆ ਬੌਲਦ, ਉਹਦੀ ਜੀਭ ਨੂੰ ਰੱਸਾ ਲਪੇਟਿਆ।
ਹੂੰ ਹੂੰ
ਇਹ ਪਹਿਲਾਂ ਤਾਂ ਇੱਕ ਨਹੀਂ ਬੰਨਤਾ ਉਹਨੇ ਟਰਾਲੇ ਨਾਲ ਬੌਲਦ ਨੂੰ ਨਸ਼ਾ ਹੋਇਆ, ਉਹਨੂੰ ਕਾ ਤਕਲੀਫ ਸਾਲਾ ਇੱਧਰ ਨੂੰ ਭੱਜੇ ਕਰੇ, ਝੋਟਾ ਵੱਜੇ ਕਰੇ ਨੱਥ ਨੂੰ, ਇੱਧਰ ਨੂੰ ਭੱਜੇ, ਉਹਨੇ ਨੱਥ ਵੀ ਤੜਾ ਲਈ, ਉਹਨੇ ਨੱਥ ਵੀ ਤੜਾ ਲਈ ਬੌਲਦ ਨੇ।
ਹੂੰ ਹੂੰ ਹਾਂ
ਉਹਦੇ ਬਾਅਦ ਕਹਿੰਦਾ ਫੇਰ ਉਹ ਕਹਿੰਦਾ ਲਿਆਓ ਮੇਰੇ ਨਾਲ ਸੌਦਾ ਕਰੋ। ਉਹਨਾਂ ਨੇ ਭਾਈ ਫੜਿਆ ਸਾਲੇ ਨੇ, ਜੀਭ ਕੱਢੀ ਉਹਦੀ, ਐਡੀ ਜੀਭ ਨਿਕਲੀ ਬਾਹਰ, ਰੱਸਾ ਬੰਨ ਕੇ ਟਰਾਲੇ ਨਾਲ ਬੰਨਤਾ।
ਹਾਂ ਹਾਂ ਹਾਂ
ਹੈਂ, ਬੌਲਦ ਨੇ ਦੋ ਚਾਰ ਕੁ ਮਿੰਟ ਥੋੜਾ ਜਿਹਾ ਗਾਹ ਜਿਹਾ ਪਾਇਆ, ਸ਼ਾਂਤ ਜਿਹਾ ਹੋ ਗਿਆ ਸਾਲਾ, ਨੇੜੇ ਨਾ ਲੱਗਣ ਦਾ ਪਏ ਕਿਸੇ ਨੂੰ।
ਹਾਂ ਹੂੰ
ਫਿਰ ਉਹ ਜਾਂ ਉਹਦੀ ਜੀਭ ਦੇ ਹਾਲਾਤ ਜੇ ਦੇਖੇ, ਹਵਾ ਲੱਗ ਕੇ ਜੀਭ ਵੀ ਸੁੱਜਣ ਲੱਗ ਜਾਂਦੀ ਆ।
ਹੂੰ ਹਾਂ
ਹੈਂ, ਸਾਰੇ ਡਰ ਕੇ ਕਹਿੰਦੇ ਜੀ ਇਹਨੂੰ ਖੋਲ ਦੋ ਜੀ। ਕਹਿੰਦਾ ਖੋਲ ਦੋ। ਉਹਨੇ ਬਾਈ ਨੂੰ ਉਹਨੇ ਕਿਹਾ ਤਾਂ ਉਹਨੇ ਖੋਲਤਾ।
ਹੂੰ
ਜਿਉਂ ਬਾਰਾਂ ਵਜੇ ਤੇ ਬੌਲਦ ਭੱਜਿਆ, ਸ਼ਾਮ ਨੂੰ ਸਾਢੇ ਪੰਜ ਵਜੇ ਤਿੰਨ ਕਿਲੋਮੀਟਰ ਪਿੰਡ ਪਰ ਤੇ ਕਿਤੇ ਨੌ ਸੌ ਮਿੰਟ ਉਹ ਵੀ ਬੌਲਦ ਉਰੇ ਗਿਰਿਆ ਪਿਆ।
ਹੂੰ
ਨਾ ਤਾਂਗੀ ਮਿਲੀ, ਤਾਂਗੀ ਵਾਲੇ ਤਾਂਗੀ ਲੱਭਦੇ ਫਿਰ ਜਾਣ, ਕਹਿੰਦੇ ਸਾਡੀ ਤਾਂਗੀ ਲੈ ਕੇ ਦੇ ਤੁਸੀਂ, ਟਕੋਰਾਂ ਪਿੰਡ ਦੀ ਤਾਂਗੀ ਮੰਗੀ ਵੀ ਤੀ, ਉਹ ਕਹਿੰਦੇ ਸਾਨੂੰ
ਹੂੰ
ਹੋਰਾ ਮੀਟ
ਤਾਂਗੀ ਦੇ ਦਿਓ। ਜਦੋਂ ਹਾਲਾਤ ਹੋ ਗਏ ਉੱਤੇ ਸਾਡੇ ਤਾਂ ਸੱਤ ਦੌੜਾ ਕਰਦੇ ਉਹ ਬੌਲਦ ਮਗਰੇ ਫਿਰੀ ਗਏ ਡੱਟੇ,
ਬਹੁਤ ਕਿੱਧਰ ਗਿਆ
ਬੌਲਦ ਕਿੱਧਰ ਗਿਆ। ਮੁੜ ਕੇ ਭੰਗ ਦੇ ਪਹਾੜੇ ਵੀ ਗਿਆ ਉਹ, ਉਹ ਜਿਹਦੇ ਨਾਲ ਜੋੜਿਆ ਪਾ ਤਾਂ ਉਹਨੇ ਕਿਸੇ ਹੋਰ ਨਾਲ ਜੋੜੀ ਪਾ ਲਈ।
ਫੇਰ
ਅਗਲੇ ਨੇ ਕਹਿੰਦਾ ਵੀ ਤੁਸੀਂ ਤਾਂ ਗਲਤ ਕੰਮ ਕਰਤਾ, ਮੇਰੀ ਵੀ ਮੇਰੇ ਬੌਲਦ ਦਾ ਵੀ ਅੱਗਾ ਮਾਰਤਾ। ਉੱਥੇ ਦਾ ਜਾਣਾ ਭਜਾਉਣ, ਕਦੇ ਕਿੱਧਰੇ ਲੈ ਕੇ ਜਾਣਾ ਉਹਨੂੰ, ਕੱਚੇ ਪਏ ਲੱਭਦੇ ਫਿਰੀ ਜਾਣਾ। ਇਹ ਵੀ ਸਾਲਾ ਕੰਮ ਬਹੁਤ ਔਖਾ ਹੈ।
ਹੂੰ ਔਖਾ ਹੈ।
ਹਾਂ, ਕਹਿਣਾ ਸੌਖਾ ਹੈ ਵੀ ਹਾਂ ਘੋੜਾ ਰੱਖ ਲਿਆ ਜਾ ਉਹਨਾਂ ਦੇ ਖੇਤ।
ਕਹਿਣਾ ਸੌਖਾ ਬਾਈ, ਔਖਾ।
ਸਾਡੇ ਵਾਲਾ ਅੜ ਜਾਂਦਾ ਯਾਰ ਇੱਥੇ ਭੈਣੀ ਅੜਿਆ ਦਾ ਉਧਰ ਸੁਰਤਾ ਵਰਗ ਨਹੀਂ ਲੰਘੀ ਜਾਵੇ।
ਹੁਣ ਤਾਂ ਹੀ ਖੇਡਾਂ ਬੰਦ ਹੋ ਗਈਆਂ ਜੀ।
ਹਾਂ,
ਅਗਲੇ ਕਹਿੰਦੇ ਨਸ਼ਾ ਨਸ਼ੇ ਨਸ਼ਾ ਲਾ ਕੇ ਗਲਤ ਆ ਬਾਈ ਨਸ਼ਾ
ਨਸ਼ਾ ਤਾਂ ਗਲਤ ਹੈ ਜਾਨਵਰ ਨੂੰ।
ਨਸ਼ਾ ਗਲਤ ਹੈ ਜਾਨਵਰ ਨੂੰ ਵੀ।
ਤਾਂ।
ਕਦੇ ਕੋਈ ਟੀਕਾ ਠੋਇਆ, ਕਦੇ ਕੋਈ ਦਾਰੂ ਪਿਲਾ ਜਾਂਦਾ ਘੋੜੇ ਨੂੰ ਖੜੇ ਖੜੇ ਨੂੰ।
ਉਹਨੂੰ ਮੇਜਰ ਨੂੰ ਕਹੀ ਜਾਣਾ ਤਾਂ ਬੌਲਦ ਕਾਹਨੂੰ ਛੱਡਿਆ ਬਾਈ, ਮੈਨੂੰ ਅੱਧਾ ਕਿੱਲਾ ਤਾਂ ਕਹਿੰਦਾ ਬੌਲਦ ਖਿੱਚ ਕੇ ਲੈ ਗਿਆ, ਘੜੀਸੇ ਹੀ ਪਾਇਆ ਵਾ ਸੁਹਾਗੀ ਬਾਗ ਮੇਜਰ ਜਾਵੇ ਉਹ ਸਾਰੇ ਟਰਾਲਿਆਂ ਪਰ ਚੜੇ ਹੋਏ, ਬੌਲਦ ਇਕੱਲੇ ਹੀ ਫੂਕਾ ਮਾਰਦਾ ਫਿਰ ਉੱਥੇ ਸਾਲਾ ਏਡੇ ਏਡੇ ਸਰਾਟੇ ਮਾਰੇ, ਉਹਨੂੰ ਚੜੀ ਵੀ ਪੂਰੀ ਯਾਰ।
ਹੂੰ ਗਲਤ ਹੈ।
ਬੰਦਿਆਂ ਚੜਦੀ ਆ, ਬੋਲਦਾ ਨੂੰ ਵੀ ਤਾਂ ਚੜਨੀ ਆ ਦਾਰੂ।
ਹੋਰ ਇਕੱਤੀ ਮਾਰਚ ਨਿਕਲ ਲੱਗੀ ਇਹਨਾਂ ਨੇ।
ਨਾ ਜਿਹੜੇ ਜਿਹੜੇ ਬੰਦੇ ਪਰਫੈਕਟ ਆ ਉਹ ਕੰਮ ਕਰਦੇ ਆ ਇਹ ਜਿਹੇ। ਜਿਹੜੇ ਹੁਣ ਸਾਡੇ ਵਰਗੇ ਨਵੇਂ ਤੇ ਜਮੀ ਪਹਿਲੀ ਵਾਰ ਬੌਲਦ ਭਜਾਉਣ ਲੱਗੇ ਤੇ ਅਸੀਂ ਵੀ ਸ਼ੌਂਕ ਸ਼ੌਂਕ ਚ ਗਏ, ਤਿਆਰ ਹੋ ਕੇ ਵੀ ਚੱਲ ਦੇਖਦੇ ਆ ਜਾ ਕੇ ਵੀ ਕਿਆ ਬਣਦਾ, ਉੱਥੇ ਸਾਲਾ ਕੁਛ ਹੋਰੇ ਬਣ ਗਿਆ। ਬੌਲਦ ਉੱਥੇ ਬੌਲਦ ਪਾਣੀ ਪੀਣ ਲੱਗਾ ਕਿਸੇ
ਉੱਥੇ ਮੋਰੇ ਬਣ ਗਿਆ ਇਹ।
ਪਰ ਗਿਆ ਦੱਖਣ ਰਾਜੇ ਹੁਣ
ਦੇ ਚਬੱਚੇ ਪਰ ਉੱਥੇ ਗਿਰਿਆ ਜਾ ਕੇ ਉਹਦਾ।
ਬਸ ਹੁਣ ਗਰਮੀ ਹੋ ਜਾਣੀ, ਹੁਣ ਦੱਖਣ ਮਰ ਗਿਆ।
ਮਾਹੌਲ ਕਰ ਵੀ ਹੋਣੀ ਦੱਖਣ ਵਰ ਗਿਆ ਹੁਣ ਦੇਖੀ ਵੱਟ ਕੱਢਣੇ ਨੇ ਸ਼ਾਮ ਥਾਈ।
ਹੂੰ
ਦੇਖੋ ਤਾਂ ਭਾਈ ਮੀਂਹ ਨਾ ਪਾਵੇ ਰੱਬ,
ਹੈ ਤਾਂ ਲਾਈਟ ਵੀ ਹਲੀ ਨਾ ਮੋਟਰਾਂ ਦੀ ਨਾ ਘਰਾਂ ਦੀ ਇੱਧਰ
ਮੀਂਹ ਦੱਸਿਆ ਪਰਸੋਂ ਨੂੰ।
ਹਾਂ ਇਹ ਵੀ ਗੱਲ ਬਾਈ।
ਹੈ।
ਮੀਂਹ ਨਾ ਪਾਵੇ, ਕਣਕ ਸਾਰੀ ਉਹ ਕਰ ਦਿੰਦੀ ਤੁਹਾਡੀਆਂ
ਹਾਂ ਮੀਂਹ ਨਾ ਪਵੇ। ਹਾਂ
ਲਾਈਟ ਆ ਗਈ,
ਸੰਗੜੀ
ਲੈ ਜੀ,
ਨਹੀਂ
ਸੰਗੜੀ ਸਾਰੀ ਗਿਰਨੀ ਹੀ ਹੈ।
ਬੰਦਾ ਡਰਾਈਵਰ ਬਣਾਇਆ ਹੋਇਆ ਬੰਦੇ ਨੂੰ, ਦੇ ਲਾ ਆ ਗਿਆ ਇੱਧਰ ਨੂੰ, ਦੇ ਲਾ ਬੰਦਾ,
ਡਰਾਈਵਰ ਬਣਾ ਕੇ ਫੇਰ ਆਇਆ
ਦੇ ਲੈ
ਇਹਨੂੰ ਕੌਣ ਲਾਤਾ ਨਬੂ?
ਨਵਕਰਨ ਬਣਾਤਾ ਕਾਲੇ ਨੇ,
ਨਾ ਬਗਾਨੇ।
ਮੈਂ ਵੀ ਕੰਮ।
ਨਵਕਰਨ ਨੂੰ ਲੱਗ ਗਿਆ ਚਲਾਉਣ ਨਾ ਵਧੀਆ।
ਵਧੀਆ
ਆਕਣੀ ਜੱਟਾਂ ਦੇ ਮੁੰਡਿਆਂ ਨੂੰ ਸ਼ੌਂਕ ਹੁੰਦਾ ਇਹ ਕੰਮ ਇਹ ਚੀਜ਼ਾਂ ਦਾ। ਹੌਲੀ ਹੌਲੀ ਉਹਨੇ ਪੱਕਾ ਡਰਾਈਵਰ ਬਣ ਜਾਣਾ, ਫਿਰ ਜਾਇਆ ਕਰੂਗਾ ਮਿੱਲ ਨੂੰ ਗੰਨਾ ਲੈ ਕੇ ਕਦੇ ਕਦੇ।
ਹੂੰ।
ਵਧੀਆ ਵਧੀਆ।
ਹਾਂ
ਚੱਲ ਵਧੀਆ ਸਿੱਖ, ਮਨ ਤਾਂ ਆਂਦਾ ਹੀ ਬਾਈ, ਮਾੜਾ ਮੋਟਾ ਆਂਦਾ।
ਤੂੰ ਗਾ ਤੂੰ ਸਿੱਖ ਲੈ ਤੂੰ।
ਮੈਂ ਸਿੱਖ ਰਹੀ ਹੈ ਜੀ,
ਹਾਂ
ਦੇਖ ਲੈ ਪਾਲਾ ਥ੍ਰੈਸ਼ਰ ਸਰੋਂ ਕੱਢ ਲਈ ਅੱਜ।
ਪਾ ਲਿਆ ਸਰੋਂ ਆ ਕੱਢ ਦਿੰਦੇ ਆ।
ਦੇਖ ਲੈ ਦੇਖ ਲੈ,
ਪਾ ਲਿਆ ਮੈਂ ਤੇਲ ਪਾਣੀ ਤੁਹਾਡਾ, ਟਰੈਕਟਰ ਮੇਰਾ।
ਲੈ
ਠੀਕ ਆ, ਇਹ ਇਹ ਗੱਲ
ਤੇਲ ਪਾਣੀ
ਆਪੇ ਕਹਿੰਦੇ ਤੇ,
ਲੱਖ ਰੁਪਏ ਦੀ ਕਹੀ ਆ।
ਸਾਰਾ ਤੇਰੇ ਹੀ ਹੋਊਗਾ ਜਾਂ ਟਰੈਕਟਰ ਤੇ ਤੇਲ ਪਾਣੀ ਕਿਹਦਾ ਹੋਊਗਾ?
ਆਪੇ ਕਹਿੰਦੇ ਤੇ ਸਰੋਂ ਸਰੋਂ ਤੁਹਾਡੀ, ਖਰਚਾ ਪਾਣੀ ਮੈਂ ਕੋਈ ਨਹੀਂ ਦੇਣਾ, ਬਾਕੀ ਤੁਸੀਂ ਤੁਹਾਡਾ ਖਰਚਾ।
ਹਾਂ ਅੱਛਾ ਹਾਂ, ਨਾ ਨਾ ਗੱਲ ਸਹੀ ਹੈ ਜੀ ਇਹ ਤਾਂ ਹੈ।
ਅੱਛਾ, ਯਾਨੀ ਕਿਰਾਇਆ ਨਹੀਂ ਤਾਂ ਲੈਣਾ ਹੈਗਾ।
ਹਾਂ, ਖਾਣੇ ਪੀਣੇ ਦਾ ਖਰਚਾ ਬਾਕੀ ਤੁਹਾਡਾ।
ਹੋਰ ਖਾ ਪੀ ਕੇ ਦੇਉਂਗੇ,
ਹੌਲੀ ਹੌਲੀ ਸਾਲਾ ਵੱਧਦਾ ਜਾਈ ਜਾਂਦਾ।
ਇਹ ਤਾਂ ਹੱਥ ਫੜਦਾ ਫੜਦਾ
ਖਾ ਪੀ ਕੇ
ਇਹ ਸ਼ਾਮ
ਬਾਂਹ ਫੜ।
ਦੇਉਂਗੇ ਜਾਂ ਹੋਰ ਕੇ ਪਕੌੜੇ ਖਾ ਲੂ ਖਾ ਲੂੰਗੇ।
ਦੇਖ ਦੇਖ ਹੱਥ ਫੜਦਾ ਫੜਦਾ ਬਾਏਂ ਫੜਦਾ ਸਾਡੀ।
ਇਹਨੇ ਸ਼ਾਮ ਨੂੰ ਹੈਲੋ ਪੂਰੇ ਗਾਲੀ ਦਾ ਖਰਚਾ ਸਾਡੇ ਕਿ ਨਹੀਂ ਛੱਡ ਕੇ ਇਹ ਸ਼ਾਮ ਨੂੰ ਆਪਣਾ ਤਾਇਆ ਲੈਣਾ ਵੀ ਸ਼ਾਮ ਨੂੰ ਵਧੀਆ ਪੀਂਦਾ ਇਹ।
ਹਾਂ ਹਾਂ
ਨਾ ਨਾ, ਹੁਣ ਤਾਂ ਉਹਨੇ ਕਰਤੀ ਬੰਦ।
ਇਹ ਸਾਲਾ ਦੰਦ ਕੱਢਦਾ।
ਆ ਤਾਂ ਇਹ ਤਾਂ ਕਰਦਾ ਵਾ, ਇਹ ਤਾਂ ਕਰਦਾ ਵਾ।
ਨਾ ਨਾ, ਹੁਣ ਤਾਂ ਤਾਏ ਨੇ ਬੰਦ ਕਰਤੀ ਆ।
ਆ ਸ਼ਾਮ ਦਾ ਤਾਇਆ ਨਾਲ
ਕੁਛ ਨਹੀਂ ਪਤਾ ਹੈਗਾ, ਕਿਆ
ਨਾ ਨਾ,
ਲੈ ਲਿਆ।
ਪੀਣਾ ਨਾਲੇ ਬਾਅਦ ਚ ਪੀ ਲੂਗਾ, ਪਾ ਦੋ ਮੇਰੀ ਬੋਤਲ ਚ।
ਹਲੇ ਹਲੇ ਮਾੜਾ ਮੋਟਾ ਜਰਦਾ ਉੱਤੇ ਲਾ ਲੈਂਦਾ ਉਹ ਵਿੱਚ ਵਿਚਾਰੇ ਨੂੰ ਦਾਰੂ ਨਹੀਂ ਪੀਂਦਾ।
ਹਾਂ ਪੀਣੇ ਲੜ ਗਿਆ,
ਦਾਰੂ ਨਹੀਂ ਪੀਂਦਾ,
ਉਹ ਤਾਂ ਬੰਦ ਬਾਤ
ਛੱਡ ਗਿਆ।
ਬਿਮਾਰ ਹੋ ਗਿਆ ਤਾਂ।
ਪੀਜੀਆਈ ਵਾਲਿਆਂ ਨੇ ਤਾਂ ਜਵਾਬ ਦੇ ਦਿੱਤਾ ਤੈਨੂੰ।
ਤੇਰੇ ਪਾਪੇ ਨੇ ਛੱਡਤੀ,
ਹਾਂ,
ਮੇਰੇ ਪਾਪਾ ਪੀਂਦਾ ਨਹੀਂ, ਇੰਨੀ ਨਹੀਂ ਪੀਂਦਾ
ਤੇਰੇ ਪਾਪੇ ਨੇ ਛੱਡਤੀ।
ਉਹ ਕਹਿੰਦਾ ਨਰਸ ਆ ਗਈ ਹੈ, ਕਹਿੰਦਾ ਮੈਨੂੰ ਡੇਰੇ ਦੇਖ ਡਰ ਕੇ ਕਹਿੰਦਾ ਦਵਾਈ ਦੇਣ ਲੱਗ ਗਈ ਹੈ, ਕਹਿੰਦਾ
ਹੈਗਾ।
ਹਾਂ
ਕਹਿੰਦਾ ਤੂੰ ਇੱਕ ਮਹੀਨੇ ਚ ਠੀਕ ਹੋ ਜੂ।
ਹਾਂ
ਮੈਂ ਕਿਹਾ ਹਾਂ ਛੱਡੂਗਾ ਤਾਂ ਠੀਕ ਹੈ ਹੁਣ।
ਹਾਂ।
ਅਜੇ ਛੱਡੂਗਾ ਤਾਂ ਫਿਰ ਠੀਕ ਹੋਊਗਾ ਹੀ, ਤੇ ਛੱਡਣੀ ਨਹੀਂ ਫੇਰ ਕਿੱਥੇ ਠੀਕ ਹੋਣਾ ਹੈ ਕਿ ਨਹੀਂ?
ਹਾਂ ਹੂੰ।